ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਸਿਮਰਨਜੀਤ ਜੱਸੀ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵੀ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ। ਸੋਹਣ ਦਾ ਘਰ ਘੱਟੋ ਘੱਟ ਇੱਕ ਕਿੱਲੇ ਵਿੱਚ ਫੈਲਿਆ ਹੋਇਆ ਸੀ। ਪੁਰਾਣੇ ਸਮੇਂ ਉਸਦੇ ਦਾਦੇ ਪੜਦਾਦੇ ਚੌਕੀ ਜਗ੍ਹਾ ਤੇ ਖਰੀਦ ਲਈ ਸੀ। ਸੱਤ ਅੱਠ ਕਿੱਲੇ ਪੈਲੀ ਹੁੰਦੀ ਸੀ ਉਹਨਾਂ ਕੋਲ। ਤਿੰਨ ਤਿੰਨ ਬਲਦ ਗੱਡੀਆਂ ਤੇ ਚਾਰ ਊਠਾਂ ਦੇ ਮਾਲਕ ਸਨ। ਦਸ ਬਾਰਾਂ ਮੱਝਾਂ ਗਾਵਾਂ ਕਿੱਲੇ ਬੱਝੀਆਂ ਹੁੰਦੀਆਂ, ਦੁੱਧ ਦੀਆਂ ਪੂਰੀਆਂ ਲਹਿਰਾਂ ਬਹਿਰਾਂ। ਪੰਜ ਵੱਡੀਆਂ ਸਵਾਤਾਂ ਲਗਾਤਾਰ ਛੱਤੀਆਂ ਹੋਈਆਂ ਸਨ। ਉਹਨਾਂ ਦੀ ਰਿਹਾਇਸ਼ ਦੇ ਪਿਛਲੇ ਪਾਸੇ ਹੀ ਪਸ਼ੂਆਂ ਲਈ ਇੱਕ ਲੰਮਾ ਸਾਰਾ ਕੱਚਾ ਵਰਾਂਡਾ ਛੱਤ ਰੱਖਿਆ ਸੀ। ਉਸੇ ਵਿੱਚ ਹੀ ਪਸ਼ੂਆਂ ਲਈ ਪੱਠਾ ਰੱਖਿਆ ਜਾਂਦਾ ਸੀ। ਘਰ ਖੁੱਲ੍ਹਾ ਹੋਣ ਕਰਕੇ ਉਹ ਇੱਕ ਪਾਸੇ ਪਸ਼ੂਆਂ ਲਈ ਪੱਠੇ ਬੀਜ ਲੈਂਦੇ ਸਨ। ਬਾਹਰ ਨੂੰ ਗਲੀ ਵਿੱਚ ਖੁੱਲ੍ਹਦੇ ਬੂਹੇ ਦੇ ਵਿੱਚ ਤਿੰਨ ਨਿੰਮ ਦੇ ਦਰਖਤ ਸਨ। ਇੱਕ ਪਾਸੇ ਚਾਰ ਕਿੱਕਰਾਂ ਤੇ ਪੰਜ ਸਫੇਦੇ ਲੱਗੇ ਸਨ। ਸਬਜ਼ੀਆਂ ਵੀ ਉਹ ਘਰ ਵਿੱਚ ਹੀ ਬੀਜ ਲੈਂਦੇ ਸਨ। ਰਾਤ ਨੂੰ ਜਾਂ ਵੇਲੇ ਕੁਵੇਲੇ ਆਮ ਬੰਦਾ ਉਹਨਾਂ ਦੇ ਘਰ ਵੱਲ ਮੂੰਹ ਨਹੀਂ ਸੀ ਕਰਦਾ, ਕਿਉਂਕਿ ਉਹ ਘਰ ਘੱਟ ਇੱਕ ਡਰਾਉਣਾ ਜੰਗਲ ਜ਼ਿਆਦਾ ਲੱਗਦਾ ਸੀ। ਕਿਤੇ ਕਿਤੇ ਵੰਨ ਸੁਵੰਨੇ ਘਾਹ, ਝਾੜ, ਬੂਟੀਆਂ ਉਹਨਾਂ ਦੇ ਖੁੱਲ੍ਹੇ ਘਰ ਵਿੱਚ ਆਮ ਹੀ ਦੇਖਣ ਨੂੰ ਮਿਲ ਜਾਂਦੇ। ਪਰ ਸਮਾਂ ਬੀਤਣ ਤੇ ਉਹਨਾਂ ਦੀ ਪੈਲੀ ਘਟਣ ਲੱਗੀ। ਊਂਠ ਵੀ ਵਿਕਦੇ ਵਿਕਦੇ ਦੋ ਹੀ ਰਹਿ ਗਏ। ਇੱਕ ਬਲਦ ਗੱਡੀ ਰਹਿ ਗਈ। ਪਿਛਲੀ ਗਰਮੀ ਸੋਹਣ ਦੇ ਬਾਪੂ ਨੂੰ ਮਾਮੂਲੀ ਜਿਹਾ ਬੁਖਾਰ ਹੋਇਆ ਤੇ ਉਹ ਅੱਸੀ ਚ ਪੈਰ ਧਰਨ ਤੋਂ ਪਹਿਲਾਂ ਪੂਰਾ ਹੋ ਗਿਆ। ਸੋਹਣ ਦੇ ਗਾਡਰਾਂ ਵਰਗੇ ਤਿੰਨ ਮੁੰਡੇ ਤੇ ਦੋ ਕੁੜੀਆਂ ਸਨ। ਉਹਨਾਂ ਦਿਨਾਂ ਵਿੱਚ ਉਹਨੇ ਆਪਣੇ ਦੋ ਮੁੰਡਿਆਂ ਨੂੰ ਖੇਤੀ 'ਚ ਪਾਉਣ ਦੀ ਬਜਾਏ ਪੜ੍ਹਾਈ ਕਰਾ ਕੇ ਉਹਨਾਂ ਨੂੰ ਸ਼ਹਿਰ ਨੌਕਰੀ ਲਗਵਾ ਦਿੱਤਾ। ਉਹਨਾਂ ਵਿਚਕਾਰਲਾ ਮੁੰਡਾ ਪੱਪੀ ਬਿਜਲੀ ਬੋਰਡ ਤੇ ਛੋਟਾ ਮੁੰਡਾ ਗੁਰਨਾਮ ਬੈਂਕ 'ਚ ਅੜਕ ਗਿਆ। ਦੋਨੋਂ ਵਿਆਹ ਕਰਵਾ ਕੇ ਸ਼ਹਿਰ 'ਚ ਜਾ ਵਸੇ। ਵੱਡਾ ਮੁੰਡਾ ਮਹਿੰਗਾ ਪੈਲੀ 'ਚ ਦਿਲਚਸਪੀ ਹੋਣ ਕਰਕੇ ਪੜ੍ਹਾਈ ਵੱਲ ਮੂੰਹ ਨਾ ਕੀਤਾ। ਉਹ ਪਿੰਡ ਹੀ ਆਪਣੇ ਪਰਿਵਾਰ ਸਮੇਤ ਉਸੇ ਘਰ ਵਿੱਚ ਗੁਜ਼ਾਰਾ ਕਰਨ ਲੱਗਾ। ਉਸ ਦੇ ਵੀ ਦੋ ਕੁੜੀਆਂ ਤੇ ਇੱਕ ਮੁੰਡਾ ਹੋਇਆ। ਮਹਿੰਗੇ ਦੀ ਘਰਵਾਲੀ ਬੱਚੇ ਹੋਣ ਤੋਂ ਬਾਅਦ ਅਕਸਰ ਢਿੱਲੀ ਮੱਠੀ ਰਹਿਣ ਲੱਗੀ। ਉਹ ਬਹੁਤ ਵਾਰ ਮਹਿੰਗੇ ਨੂੰ ਆਖਦੀ ਕਿ ਰਾਤ ਨੂੰ ਉਸਦੇ ਕੰਨੀਂ ਅਜੀਬ ਆਵਾਜ਼ਾਂ ਪੈਂਦੀਆਂ ਨੇ। ਕਈ ਵਾਰ ਉਸ ਨੂੰ ਲੱਗਦਾ ਜਿਵੇਂ ਕੋਈ ਓਪਰੀ ਚੀਜ਼ ਉਸਦੇ ਕੋਲੋਂ ਦੀ ਲੰਘਦੀ ਹੋਵੇ। ਪਰ ਮਹਿੰਗਾ ਤੇ ਬਾਕੀ ਘਰ ਦੇ ਉਹਨੂੰ ਸਮਝਾਉਂਦੇ ਕਿ ਉਸ ਦਾ ਵਹਿਮ ਆ। ਉਹ ਵੀ ਹਰ ਵਾਰ ਉਦਾਸ ਹੋ ਕੇ ਚੁੱਪ ਕਰ ਜਾਂਦੀ। ਸੋਹਣ ਤੋਂ ਹੁਣ ਖੇਤੀਬਾੜੀ ਦਾ ਬਹੁਤਾ ਕੰਮ ਨਹੀਂ ਹੁੰਦਾ ਸੀ। ਉਹ ਕਦੇ-ਕਦੇ ਖੇਤ ਗੇੜਾ ਮਾਰ ਆਉਂਦਾ। ਹੁਣ ਉਸਦੇ ਕੋਲ ਗੁਜ਼ਾਰੇ ਜੋਗੀ ਪੈਲੀ ਸੀ। ਘਰ ਵੀ ਉਸਦਾ ਹੁਣ ਕਿਤੋਂ ਕਿਤੋਂ ਟੁੱਟਣਾ ਸ਼ੁਰੂ ਹੋ ਗਿਆ। ਸਵਾਤਾਂ ਦੀਆਂ ਕੰਧਾਂ ਤੋਂ ਬਰਸਾਤਾਂ ਵੇਲੇ ਪੇਪੜੀਆਂ ਉਤਰਨ ਲੱਗ ਜਾਂਦੀਆਂ। ਸਾਰੇ ਪਾਸੇ ਸਿੱਲ ਫੜ ਜਾਂਦੀ। ਪਰ ਮਹਿੰਗੇ ਦਾ ਵੱਡਾ ਪਰਿਵਾਰ ਤੇ ਘਰਵਾਲੀ ਦੀ ਚਲਦੀ ਦਵਾਈ ਉਸ ਨੂੰ ਸੁਰਤ ਨਾ ਲੈਣ ਦਿੰਦੀਆਂ।
ਸ਼ਹਿਰ ਵਸਦੇ ਦੋਨੋਂ ਮੁੰਡੇ ਆਪਣੇ ਹੀ ਪਰਿਵਾਰ ਨਾਲ ਖੁਸ਼ ਸਨ। ਕਦੇ-ਕਦੇ ਪਿੰਡ ਗੇੜਾ ਮਾਰਦੇ, ਇੱਕ ਦੋ ਦਿਨ ਰਹਿੰਦੇ, ਫਿਰ ਵਾਪਸ ਮੁੜ ਜਾਂਦੇ। ਸਮਾਂ ਬੀਤਦਾ ਗਿਆ। ਸੋਹਣ ਦਾ ਘਰ ਹੁਣ ਘੱਟ ਭੂਤੀਆ ਮਹਿਲ ਲੱਗਣ ਲੱਗਾ। ਕਦੇ-ਕਦੇ ਰਾਤ ਨੂੰ ਅਜੀਬ ਸ਼ਾਂ-ਸ਼ਾਂ ਦੀਆਂ ਆਵਾਜ਼ਾਂ ਆਉਣੀਆਂ। ਹਵਾ ਤੇਜ਼ ਚੱਲਦੀ ਤਾਂ ਸਾਰੇ ਦਰਖਤਾਂ ਵਿੱਚੋਂ ਡਰਾਉਣੀਆਂ ਆਵਾਜ਼ਾਂ ਆਉਣ ਕਰਕੇ ਮਹਿੰਗੇ ਦੀ ਛੋਟੀ ਕੁੜੀ ਹਮੇਸ਼ਾ ਆਪਣੀ ਮਾਂ ਦੀ ਝੋਲੀ ਵਿੱਚ ਜਾ ਲੁਕਦੀ। ਕਦੇ-ਕਦੇ ਮਹਿੰਗਾ ਜਦ ਰਾਤ ਬਰਾਤੇ ਖੇਤਾਂ ਵੱਲ ਪਾਣੀ ਲਾਉਣ ਜਾਂਦਾ ਤਾਂ ਦਰਵਾਜ਼ੇ ਦੇ ਵਿਚਕਾਰ ਲੱਗੀਆਂ ਤਿੰਨ ਨਿੰਮਾਂ ਤੋਂ ਉਹਨੂੰ ਭੈ ਆਉਂਦਾ, ਪਰ ਉਹ ਫੇਰ ਨਿਡਰ ਹੋ ਕੇ ਫਿਰਦਾ ਰਹਿੰਦਾ। ਕਈ ਵਾਰ ਉਸਨੇ ਵੀ ਰਾਤ ਬਰਾਤੇ ਕੁਝ ਸਾਈ ਤੁਰੇ ਫਿਰਦੇ ਦੇਖੇ, ਪਰ ਘਰ ਵਿੱਚ ਕੁਝ ਦੱਸਣ ਦੀ ਹਿੰਮਤ ਨਹੀਂ ਪਈ। ਉਸ ਨੂੰ ਲੱਗਿਆ ਵੀ ਬੱਚੇ ਵੀ ਡਰ ਜਾਣਗੇ। ਸੋਹਣ ਦੀ ਵੱਡੀ ਕੁੜੀ ਨੇ ਆਪਣੇ ਵੱਡੇ ਮੁੰਡੇ ਦਾ ਵਿਆਹ ਚੇਤ ਵਿੱਚ ਕਢਾ ਕੇ ਪੇਕੇ ਪਿੰਡ ਵੀ ਸ਼ਾਹੀ ਚਿੱਠੀ ਭੇਜੀ। ਸਾਰਾ ਟੱਬਰ ਪੂਰਾ ਖੁਸ਼ ਸੀ। ਮਸਾਂ ਕਿਤੇ ਇੰਨਾਂ ਸਾਲਾਂ ਬਾਅਦ ਕੋਈ ਖੁਸ਼ੀ ਦਾ ਮੌਕਾ ਆਇਆ ਸੀ। ਸਭ ਨੇ ਨਵੇਂ ਕੱਪੜੇ ਲੀੜੇ ਸਵਾਏ, ਜਵਾਕਾਂ ਤੋਂ ਵੀ ਚਾਅ ਨਾ ਚੁੱਕਿਆ ਜਾਵੇ। ਸਾਰਾ ਟੱਬਰ ਵਿਆਹ ਤੇ ਜਾਣ ਦੀ ਤਿਆਰੀ ਵਿੱਚ ਸੀ। ਪਿੱਛੋਂ ਚਾਰ ਪੰਜ ਦਿਨਾਂ ਲਈ ਘਰ ਦੀ ਸੰਭਾਲ ਲਈ ਉਹਨਾਂ ਨੇ ਗੁਆਂਢ 'ਚ ਰਹਿੰਦੇ ਹਰਨੇਕ ਨੂੰ ਆਖ ਦਿੱਤਾ। ਹਰਨੇਕ ਨਾਲ ਸੋਹਣ ਦੀ ਪੱਕੀ ਯਾਰੀ ਸੀ। ਦੋਨੋਂ ਹਮ ਉਮਰ ਤੇ ਬਚਪਨ 'ਚ ਇਕੱਠੇ ਖੇਡੇ ਤੇ ਜਵਾਨ ਹੋਏ। ਇਸ ਕਰਕੇ ਜਦ ਕਦੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਤਾਂ ਉਹ ਹਰਨੇਕ ਨੂੰ ਹੀ ਆਖਦੀ। ਵਿਆਹ ਤੋਂ ਦੋ ਦਿਨ ਪਹਿਲਾਂ ਸਾਰਾ ਟੱਬਰ ਲੈਣ ਦੇਣ ਦੇ ਕੱਪੜੇ ਤੇ ਹੋਰ ਨਿੱਕ ਸੁੱਕ ਦਾ ਸਮਾਨ ਲੈ ਕੇ ਘਰ ਹਰਨੇਕ ਦੇ ਹਵਾਲੇ ਕਰ ਚਲੇ ਗਏ। ਉਂਝ ਤਾਂ ਕਿ ਸੌਖੇ ਵੇਲੇ ਹਰਨੇਕ ਉਹਨਾਂ ਦੇ ਹਰ ਲੋੜ ਮਾਰਦਾ, ਪਰ ਇਹ ਪਹਿਲੀ ਵਾਰ ਸੀ ਕਿ ਉਹ ਉਹਨਾਂ ਦੇ ਘਰ ਦੀ ਰਾਖੀ ਤੇ ਪਸ਼ੂਆਂ ਦੀ ਸਾਂਭ ਸੰਭਾਲ ਲਈ ਉਹਨਾਂ ਦੇ ਘਰ ਸੋ ਰਿਹਾ ਸੀ। ਜੰਗਲ ਵਰਗਾ ਘਰ ਦਿਨ ਵੇਲੇ ਤਾਂ ਸ਼ਾਂਤ ਹੁੰਦਾ, ਚੁੱਪਚਾਪ ਵਹਿੰਦੀ ਨਦੀ ਵਾਂਗ, ਪਰ ਜਿਵੇਂ ਜਿਵੇਂ ਸ਼ਾਮ ਢਲਦੀ ਉੱਥੇ ਮਸਾਣਾ ਵਰਗੀ ਸੁੰਨ ਪਸਰਨ ਲੱਗਦੀ। ਕਾਲੀ ਰਾਤ ਉਸ ਘਰ ਵਿੱਚ ਜਿਵੇਂ ਆਪ ਭੂਤਾਂ ਚੜੇਲਾਂ ਬਣ ਉਤਰਦੀ। ਇਸ ਕਰਕੇ ਬਹੁਤੇ ਗੁਆਂਢੀ ਰਾਤ ਪੈਣ ਤੇ ਉਹਨਾਂ ਦੇ ਘਰ ਵੱਲ ਘੱਟ ਹੀ ਮੂੰਹ ਕਰਦੇ। ਬਹੁਤ ਸਾਰੇ ਗੁਆਂਢੀਆਂ ਨੇ ਖੁਦ ਉਹਨਾਂ ਦੇ ਘਰ ਵਾਪਰਦੀਆਂ ਕੁਝ ਘਟਨਾਵਾਂ ਦੇਖੀਆਂ। ਹਰਨੇਕ ਨੇ ਦਿਨ ਵੇਲੇ ਕਈ ਵਾਰ ਸੋਹਣ ਦੇ ਪਸ਼ੂਆਂ ਕੋਲ ਗੇੜਾ ਮਾਰਿਆ। ਸਵੇਰ ਤੇ ਦੁਪਹਿਰ ਦੇ ਪੱਠੇ ਪਾ ਤੇ ਪਾਣੀ ਨਾਲ ਰਜਾ ਕੇ ਉਹਨਾਂ ਨੂੰ ਖੁਰਲੀ ਤੋਂ ਖੋਲ੍ਹ ਕੇ ਖੁੱਲੇ ਵਿਹੜੇ ਵਿੱਚ ਕੱਢੀ ਕਿੱਲੀਆਂ ਨਾਲ ਬੰਨ੍ਹ ਦਿੱਤਾ। ਉਹਨਾਂ ਦਿਨਾਂ ਵਿੱਚ ਪਸ਼ੂ ਚੋਰ ਬਹੁਤ ਸਰਗਰਮ ਸਨ। ਕਈ ਵਾਰ ਤਾਂ ਸੁੰਨੇ ਘਰਾਂ ਚੋਂ ਦਿਨ ਵੇਲੇ ਵੀ ਪਸ਼ੂ ਖੋਲ੍ਹ ਕੇ ਲੈ ਜਾਂਦੇ। ਆਥਣ ਦੀ ਰੋਟੀ ਘਰੋਂ ਖਾ ਕੇ ਹਰਨੇਕ ਨੇ ਸਿਰ ਤੇ ਆਪਣਾ ਮੰਜਾ ਬਿਸਤਰਾ ਰੱਖਿਆ। ਹੱਥ ਵਿੱਚ ਦਸ ਪੋਰੇ ਵਾਲੀ ਡੰਗ ਫੜੀ ਜੋ ਹਮੇਸ਼ਾ ਆਪਣੇ ਨਾਲ ਰੱਖਦਾ। ਮੰਜਾ ਉਸਨੇ ਨਿੰਮਾਂ ਤੋਂ ਥੋੜਾ ਹਟ ਕੇ ਖੁੱਲੇ ਵਿਹੜੇ ਵਿੱਚ ਡਾਹ ਲਿਆ। ਉਹਨੇ ਸੁਣਿਆ ਹੋਇਆ ਸੀ ਵੀ ਰਾਤ ਨੂੰ ਦਰਖਤ ਥੱਲੇ ਮੰਜਾ ਡਾਹ ਕੇ ਸੌਣ ਨਾਲ ਇੱਲ ਬਲਾ ਚੁਬੜ ਜਾਂਦੀ ਆ। ਪਸ਼ੂ ਵੀ ਥੋੜੀ ਕੁ ਦੂਰੀ ਤੇ ਬੱਝੇ ਹੋਏ ਸਨ। ਗਰਮੀ ਕੋਈ ਖਾਸ ਨਹੀਂ ਹੋਈ ਸੀ। ਉਸਨੇ ਡੱਬੀਆਂ ਵਾਲਾ ਮੋਟਾ ਖੇਸ ਨਾਲ ਲੈ ਆਂਦਾ ਸੀ। ਦਸ ਪੰਦਰਾਂ ਮਿੰਟ ਬਾਅਦ ਉਸਦਾ ਵਿਚਕਾਰਲਾ ਪੋਤਾ ਜੱਗ ਭਰ ਕੇ ਪਾਣੀ ਦਾ ਲੈ ਆਇਆ। ਆਉਂਦਿਆਂ ਹੀ ਆਖਣ ਲੱਗਾ, ਲੈ ਬਾਪੂ, ਬੇਬੇ ਨੇ ਪਾਣੀ ਭੇਜਿਆ ਤੁਹਾਡੇ ਵਾਸਤੇ, ਅਖੇ ਸਿਰਹਾਣੇ ਰੱਖ ਲਵੇ, ਕੋਈ ਭੂਤ ਚੁੜੇਲ ਨੇੜੇ ਨਹੀਂ ਆਉਂਦੀ। ਸਾਰੀ ਉਮਰ ਭੂਤਾਂ ਤੋਂ ਨਾ ਡਰਨ ਵਾਲਾ ਹਰਨੇਕ ਨੂੰ ਪੋਤੇ ਦੀ ਇੰਨੀ ਕੁ ਆਖੀ ਗੱਲ ਨੇ ਪਸੀਨਾ ਲਿਆ ਦਿੱਤਾ। ਉਹਦਾ ਸੰਗ ਸੁੱਕਣ ਲੱਗਾ। ਉਸਨੇ ਆਪਣੇ ਪੋਤੇ ਸੁੱਖੀ ਦੀ ਬਾਂਹ ਫੜੀ ਤੇ ਕੋਲ ਬਿਠਾ ਲਿਆ। ਆਪਣੇ ਕੋਲ ਸੌਣ ਲਈ ਨਿਹੌਰੇ ਕੱਢੇ, ਪਰ ਸੁੱਖੀ ਨੇ ਕੋਰਾ ਜਵਾਬ ਦਿੰਦਿਆਂ ਕਿਹਾ, ਨਾ ਬਾਪੂ, ਮੈਂ ਨਹੀਂ ਸੌਣਾ ਇੱਥੇ। ਇਸ ਘਰ ਵਿੱਚ ਤਾਂ ਦਿਨ ਵੇਲੇ ਵੀ ਡਰ ਲੱਗਦਾ, ਰਾਤ ਤਾਂ ਪਤਾ ਨਹੀਂ ਕਿੰਨੀ ਡਰਾਵਨੀ ਹੋਏਗੀ। ਸੁੱਖੀ ਦੀਆਂ ਆਖੀਆਂ ਗੱਲਾਂ ਨੇ ਹਰਨੇਕ ਨੂੰ ਬਹੁਤਾ ਦਿਲ ਤੇ ਨਾ ਲਾਇਆ। ਪੰਦਰਾਂ ਵੀਹ ਮਿੰਟ ਸੁੱਖੀ ਉਹਦੇ ਕੋਲ ਬੈਠਾ ਗੱਲਾਂ ਕਰਦਾ ਰਿਹਾ, ਪਰ ਫੇਰ ਉੱਠ ਖੜਾ ਹੋਇਆ। ਹਰਨੇਕ ਉਸ ਨੂੰ ਆਪਣੇ ਕੋਲ ਸੌਣਾ ਚਾਹੁੰਦਾ ਸੀ, ਪਰ ਲੱਖ ਮਿੰਨਤ ਤਰਲੇ ਦੇ ਬਾਵਜੂਦ ਸੁੱਖੀ ਚਲਾ ਗਿਆ। ਗੰਧੇਲੇ ਨੂੰ ਚੰਗੀ ਤਰ੍ਹਾਂ ਝਾੜ ਕੇ ਪੋਤੇ ਦੇ ਹੱਥ ਕੱਢੀ ਚਾਦਰ ਵਿਛਾ ਲਈ, ਡਾਂਗ ਨੂੰ ਸਿਰਹਾਣੇ ਵਾਲੇ ਪਾਸੇ ਰੱਖ ਲਿਆ। ਪਾਣੀ ਦਾ ਜੱਗ ਉੱਪਰ ਪਲੇਟ ਤੇ ਪਲੇਟ ਤੇ ਮੁੱਧਾ ਮਾਰਿਆ ਗਲਾਸ ਉਹਨੇ ਡਾਂਗ ਦੇ ਨਾਲ ਹੀ ਰੱਖ ਲਿਆ। ਉਸਨੇ ਸ਼ੁਕਰ ਮਨਾਇਆ ਕਿ ਸੁੱਖੀ ਦੀ ਦਾਦੀ ਨੇ ਉਸ ਨੂੰ ਜਾਣ ਲੱਗੇ ਨੂੰ ਬੈਟਰੀ ਫੜਾ ਦਿੱਤੀ ਸੀ। ਉਸਨੇ ਸੌਣ ਤੋਂ ਪਹਿਲਾਂ ਇੱਕ ਵਾਰ ਸਾਰੇ ਪਾਸੇ ਬੈਟਰੀ ਦਾ ਚਾਨਣ ਕੀਤਾ। ਛੋਟੇ ਘਰ ਦੀ ਹੋਣ ਕਰਕੇ ਉਸ ਦਾ ਚਾਨਣ ਪੂਰੇ ਘਰ ਵਿੱਚ ਤਾਂ ਨਹੀਂ ਫੈਲਿਆ, ਪਰ ਉਸਨੇ ਆਪਣੇ ਆਸੇ-ਪਾਸੇ ਨਜ਼ਰ ਘੁਮਾ ਕੇ ਸਾਰਾ ਮਾਹੌਲ ਪੜਤਾਲ ਲਿਆ। ਸਭ ਪਾਸੇ ਸ਼ਾਂਤੀ ਸੀ, ਬਸ ਪਸ਼ੂਆਂ ਦੀ ਉਗਾਲੀ ਕਰਨ ਦੀ ਆਵਾਜ਼ ਤੋਂ ਇਲਾਵਾ। ਰਾਤ ਬਹੁਤ ਕਾਲੀ ਸੀ ਅੱਜ, ਇੰਨੀ ਕਾਲੀ ਕਿ ਚਾਰ ਫੁੱਟ ਦੂਰ ਖੜੀਆਂ ਨਿੰਮਾਂ ਵੀ ਕਾਲੇ ਸਾਏ ਦੀ ਤਰ੍ਹਾਂ ਲੱਗ ਰਹੀਆਂ ਸੀ। ਉਸਨੇ ਇੱਕ ਗਲਾਸ ਪਾਣੀ ਦਾ ਭਰਿਆ ਤੇ ਗੜਕ ਕਰਕੇ ਪੀ ਗਿਆ। ਖਾਲੀ ਗਲਾਸ ਮੁੱਧਾ ਕਰਦਿਆਂ ਵਾਹਿਗੁਰੂ ਉਚਾਰਿਆ, ਜਾਪ ਸਾਹਿਬ ਦਾ ਪਾਠ ਕਰਨ ਲੱਗਾ। ਬਿਸਤਰੇ ਤੇ ਸੌਂਦਿਆਂ ਹੀ ਨੀਂਦ ਦੀ ਘੂਕੀ ਚੜ੍ਹ ਗਈ। ਖੇਸ ਨੂੰ ਉਸਨੇ ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਦੱਬ ਕੇ ਉੱਪਰ ਲੈ ਲਿਆ। ਥੋੜ੍ਹੀ ਕੁ ਨੀਂਦ ਆਉਂਦੀ ਤਾਂ ਝੱਟ ਅੱਖ ਖੁੱਲ ਜਾਂਦੀ, ਪਸੀਨੇ ਨਾਲ ਤਰ-ਬਤਰ ਹੋ ਜਾਂਦਾ। ਵਾਹਿਗੁਰੂ ਵਾਹਿਗੁਰੂ ਉਚਾਰਦਾ ਫੇਰ ਸੋ ਗਿਆ। ਰਾਤ ਦਾ ਦੂਜਾ ਪਹਿਰ ਸ਼ੁਰੂ ਹੋ ਗਿਆ। ਤ੍ਰੇਹ ਨਾਲ ਉਹਦਾ ਸੰਗ ਸੁੱਕ ਰਿਹਾ ਸੀ। ਉਸਨੇ ਨਾ ਚਾਹੁੰਦੇ ਹੋਏ ਵੀ ਖੇਸ ਵਿੱਚੋਂ ਦੀ ਥੋੜ੍ਹਾ ਜਿਹਾ ਮੂੰਹ ਬਾਹਰ ਕੱਢਿਆ, ਆਸੇ-ਪਾਸੇ ਤੱਕਿਆ, ਬੈਂਟਰੀ ਜਗਾਈ ਪਾਣੀ ਪੀਣ ਲੱਗਾ ਤਾਂ ਉਸਦੀ ਨਜ਼ਰ ਸਾਹਮਣੇ ਪਈ। ਸਿਆਹ ਕਾਲੇ ਰੰਗ ਦਾ ਕੁੱਤਾ ਉਸਦੇ ਬਿਲਕੁਲ ਕੋਲ ਸੁੱਤਾ ਹੋਇਆ ਸੀ। ਉਸ ਦਾ ਮੂੰਹ ਵੀ ਉਸਦੇ ਮੰਜੇ ਵੱਲ ਸੀ। ਉਹ ਹੈਰਾਨ ਹੋਇਆ ਵੀ ਕੁੱਤਾ ਆਖਿਰ ਆਇਆ ਕਿੱਥੋਂ ਦੀ? ਵੱਡਾ ਦਰਵਾਜ਼ਾ ਵੀ ਬੰਦ ਸੀ, ਕੰਧਾਂ ਵੀ ਬਹੁਤ ਉੱਚੀਆਂ ਨੇ ਜਿਨ੍ਹਾਂ ਨੂੰ ਟੱਪ ਕੇ ਆਉਣਾ ਔਖਾ ਸੀ। ਸਭ ਤੋਂ ਹੈਰਾਨੀ ਦੀ ਗੱਲ ਇਹ ਸੀ ਕਿ ਪੂਰੇ ਗੁਆਂਢ 'ਚ ਇੰਨਾ ਕਾਲਾ ਕੁੱਤਾ ਹੈ ਹੀ ਨਹੀਂ ਸੀ। ਬਸ ਇੰਨਾ ਖਿਆਲ ਉਸਦੇ ਦਿਮਾਗ 'ਚ ਕੰਬਣੀ ਛੇੜਨ ਲਈ ਕਾਫੀ ਸੀ। ਉਸਨੇ ਆਪਣੀ ਡਾਂਗ ਨੂੰ ਹੱਥ ਪਾਇਆ, ਕੁੱਤੇ ਨੂੰ ਮਾਰਨ ਲੱਗਾ ਤਾਂ ਕੀ ਦੇਖਦਾ ਹੈ ਕਿ ਸਾਹਮਣੇ ਕੁਝ ਵੀ ਨਹੀਂ ਸੀ। ਉਸਦੇ ਸਾਹ ਨਾਲ ਸਾਹ ਰਲਣਾ ਮੁਸ਼ਕਿਲ ਹੋ ਰਿਹਾ ਸੀ। ਉਸਨੇ ਪਾਣੀ ਦਾ ਗਲਾਸ ਵੀ ਮਸਾਂ ਪੀਤਾ, ਖੇਸ ਨੂੰ ਚੰਗੀ ਤਰ੍ਹਾਂ ਨੱਪ ਕੇ ਸੋ ਗਿਆ। ਨੀਂਦ ਉਸ ਤੋਂ ਕੋਹਾਂ ਦੂਰ ਸੀ। ਕੁਝ ਦੇਰ ਸਭ ਕੁਝ ਸ਼ਾਂਤ ਰਿਹਾ। ਚੇਤ ਵਿੱਚ ਨਾ ਕੋਈ ਠੰਡ ਸੀ ਨਾ ਬਹੁਤੀ ਗਰਮੀ। ਅਚਾਨਕ ਨੇੜੇ ਖੜੀਆਂ ਨਿੰਮਾਂ 'ਚੋਂ ਅਜੀਬ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਕਿਸੇ ਪੰਛੀ ਦੀਆਂ ਆਵਾਜ਼ਾਂ ਨਹੀਂ ਸਨ। ਇੰਜ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਵੱਡਾ ਦਿਓ ਨਿੰਮਾਂ ਨੂੰ ਜ਼ੋਰ-ਜ਼ੋਰ ਦੀ ਹਿਲਾ ਰਿਹਾ ਹੋਵੇ। ਪਸੀਨੇ ਦੀਆਂ ਤਤੀਰੀਆਂ ਉਸਦੇ ਮੱਥੇ ਤੇ ਲੈ ਕੇ ਚਿੱਟੀ ਦਾੜ੍ਹੀ ਵਿੱਚ ਦੀ ਹੋ ਕੇ ਸਿਰਹਾਣੇ ਤੱਕ ਪਹੁੰਚ ਰਹੀਆਂ ਸਨ।
ਮੱਝਾਂ ਨੇ ਵੀ ਰਿੰਗਣਾ ਸ਼ੁਰੂ ਕਰ ਦਿੱਤਾ, ਪਰ ਹਰਨੇਕ ਵਿੱਚ ਇੰਨੀ ਹਿੰਮਤ ਨਹੀਂ ਆ ਰਹੀ ਸੀ ਕਿ ਉਹ ਉੱਠ ਕੇ ਦੇਖ ਲਵੇ। ਪੰਦਰਾਂ ਮਿੰਟ ਬਾਅਦ ਸਭ ਸ਼ਾਂਤ ਹੋ ਗਿਆ। ਉਸ ਦਾ ਗਲਾ ਸੁੱਕਣ ਲੱਗਾ। ਉਸ ਨੂੰ ਲੱਗ ਰਿਹਾ ਸੀ ਜਿਵੇਂ ਡਰ ਨਾਲ ਉਸ ਦਾ ਕਾਲਜਾ ਫਟ ਜਾਵੇਗਾ। ਥੋੜ੍ਹੀ ਕੁ ਹਿੰਮਤ ਇਕੱਠੀ ਕਰਕੇ ਪਾਣੀ ਦੇ ਜੱਗ ਵੱਲ ਝੁਕਿਆ ਤਾਂ ਝੁਕਿਆ ਹੀ ਰਹਿ ਗਿਆ। ਇੰਨੇ ਕਾਲੇ ਹਨੇਰੇ ਵਿੱਚ ਚਿੱਟਾ ਲਿਬਾਸ ਪਾਈ ਕੋਈ ਉਸ ਦੇ ਸਾਹਮਣੇ ਖੜਾ ਸੀ। ਉਸ ਨੂੰ ਸਿਰਫ ਉਸ ਦੇ ਪੈਰ ਦਿਖ ਰਹੇ ਸਨ। ਉਸਨੇ ਥੋੜਾ ਉੱਪਰ ਨਿਗਾਹ ਘੁਮਾਈ, ਕੋਈ ਅਕਿਰਤੀ ਹਵਾ ਵਿੱਚ ਲਟਕ ਰਹੀ ਸੀ। ਅਚਾਨਕ ਉਹ ਸ਼ੈ ਨਿੰਮ ਵਿੱਚ ਹੀ ਕਿਤੇ ਗਾਇਬ ਹੋ ਗਈ। ਹਰਨੇਕ ਨੂੰ ਕੁਝ ਸੁੱਝਦਾ ਉਸ ਤੋਂ ਪਹਿਲਾਂ ਹੀ ਉਸਨੇ ਆਪਣੀ ਡਾਂਗ ਚੁੱਕੀ, ਬਾਕੀ ਸਭ ਉੱਥੇ ਹੀ ਛੱਡ ਦਰਵਾਜ਼ੇ ਵੱਲ ਭੱਜਿਆ। ਮਨ ਵਿੱਚ ਕਾਹਲ ਇੰਨੀ ਕਿ ਕੁੰਡੀ ਵੀ ਨਾ ਖੁੱਲੇ। ਦੂਸਰੇ ਹੀ ਦਿਨ ਹਰਨੇਕ ਨੂੰ ਅੰਤਾਂ ਦਾ ਬੁਖਾਰ ਚੜ੍ਹਿਆ। ਹਫ਼ਤਾ ਭਰ ਉਸ ਨੂੰ ਆਪਣੇ ਆਪ ਦੀ ਵੀ ਸੋਝੀ ਨਾ ਰਹੀ। ਹਰਨੇਕ ਦਾ ਟੱਬਰ ਹੀ ਕੁਝ ਦਿਨ ਸੋਹਣ ਕੇ ਪਸ਼ੂਆਂ ਨੂੰ ਦਿਨ ਵੇਲੇ ਸੰਭਾਲ ਆਉਂਦਾ, ਰਾਤ ਨੂੰ ਉਹਨਾਂ ਨੇ ਉੱਧਰ ਜਾਣਾ ਛੱਡ ਦਿੱਤਾ। ਹਫ਼ਤੇ ਬਾਅਦ ਸੁਰਤ ਆਉਣ ਤੇ ਹਰਨੇਕ ਨੇ ਆਪ ਬੀਤੀ ਸੁਣਾਈ ਤਾਂ ਸਭ ਦੇ ਹੋਸ਼ ਪਾਖਤਾ ਹੋ ਗਏ। ਇੱਕ ਵਾਰ ਤਾਂ ਸਭ ਦੇ ਸਰੀਰਾਂ ਵਿੱਚੋਂ ਜਿਵੇਂ ਬਿਜਲੀ ਦੀ ਤਾਰ ਲੰਘ ਗਈ ਹੋਵੇ। ਸੋਹਣ ਦਾ ਟੱਬਰ ਪੰਜਵੇਂ ਦਿਨ ਘਰ ਪਰਤ ਆਇਆ। ਹਰਨੇਕ ਦੇ ਘਰ ਮਠਿਆਈ ਫੜਾਉਣ ਗਏ। ਸੋਹਣ ਦੀ ਘਰਵਾਲੀ ਨੂੰ ਉਹਨਾਂ ਨੇ ਸਾਰੀ ਘਟਨਾ ਸੁਣਾਈ, ਪਰ ਉਸਨੇ ਇੰਨਾ ਕਹਿ ਕੇ ਉਹਨਾਂ ਨੂੰ ਚੁੱਪ ਕਰਾ ਦਿੱਤਾ, ਵਹਿਮ ਹੋ ਗਿਆ ਭੈਣੇ ਭਾਜੀ ਹੁਣਾਂ ਨੂੰ, ਸਾਨੂੰ ਤਾਂ ਭੈਣੇ ਸਦੀਆਂ ਹੋ ਗਈਆਂ ਉੱਥੇ ਵਸੇਰਾ ਕੀਤਿਆਂ, ਸਾਨੂੰ ਤਾਂ ਅੱਜ ਤੱਕ ਕੁਛ ਨਹੀਂ ਦਿਸਿਆ। ਹਰਨੇਕ ਦੀ ਘਰਵਾਲੀ ਦੇ ਲੱਖ ਸਮਝਾਉਣ ਦਾ ਵੀ ਉਸਤੇ ਕੋਈ ਅਸਰ ਨਾ ਹੋਇਆ, ਸਗੋਂ ਗੁੱਸਾ ਕਰਕੇ ਘਰ ਮੁੜ ਆਈ। ਸਾਰਾ ਟੱਬਰ ਥੱਕਿਆ ਹੋਣ ਕਰਕੇ ਛੇਤੀ ਸੋ ਗਿਆ। ਰਾਤ ਦੇ ਦੂਜੇ ਪਹਿਰ ਮਹਿੰਗੇ ਦੇ ਕੰਨੀ ਮੱਝਾਂ ਦੀ ਉੱਚੀ ਉੱਚੀ ਰਿੰਗਣ ਦੀ ਆਵਾਜ਼ ਪਈ। ਉਸਨੇ ਸਿਰਹਾਣੇ ਪਈ ਡਾਂਗ ਉਠਾਈ, ਬੈਂਟਰੀ ਜਗਾਈ ਤੇ ਪਸ਼ੂਆਂ ਵੱਲ ਤੁਰ ਪਿਆ। ਉਸਨੂੰ ਜਾਪਿਆ ਜਿਵੇਂ ਕੋਈ ਉਸਦੇ ਪਿੱਛੇ ਪਿੱਛੇ ਆ ਰਿਹਾ ਹੋਵੇ। ਉਸਨੇ ਸਿਰ ਭੁਆਇਆ, ਪਿੱਛੇ ਤਾਂ ਕੋਈ ਵੀ ਨਹੀਂ ਸੀ। ਉਹ ਫਿਰ ਅੱਗੇ ਤੁਰ ਪਿਆ। ਪਸ਼ੂ ਤਾਂ ਬੜੇ ਆਰਾਮ ਨਾਲ ਬੈਠੇ ਸਨ। ਆਸੇ-ਪਾਸੇ ਵੀ ਸਭ ਸ਼ਾਂਤ ਸੀ। ਜਿੱਥੋਂ ਤੱਕ ਬੈਂਟਰੀ ਦਾ ਚਾਨਣ ਗਿਆ, ਉੱਥੇ ਤੱਕ ਸਭ ਕੁਝ ਸਹੀ ਲੱਗ ਰਿਹਾ ਸੀ। ਉਹ ਵਾਪਸ ਜਾਣ ਲਈ ਘੁੰਮਿਆ ਤਾਂ ਕਿਸੇ ਨੇ ਉਸਦੇ ਮੋਢੇ ਉੱਤੇ ਹੱਥ ਰੱਖ ਦਿੱਤਾ। ਉਸਨੇ ਸਿਰ ਨੂੰ ਝਟਕਾ ਦੇ ਕੇ ਘੁਮਾਇਆ। ਉੱਥੇ ਸਿਵਾਏ ਹਨੇਰੇ ਦੇ ਕੁਝ ਨਹੀਂ ਸੀ। ਡਰ ਉਸਦੇ ਦਿਮਾਗ ਨੂੰ ਚੀਰਦਾ ਹੋਇਆ ਲੱਤਾਂ ਤੱਕ ਆ ਗਿਆ। ਇਸ ਤੋਂ ਬਾਅਦ ਉਹ ਇੱਕ ਪਲ ਲਈ ਵੀ ਉੱਥੇ ਠਹਿਰ ਨਾ ਸਕਿਆ। ਆਉਂਦਿਆਂ ਹੀ ਮੰਜੇ ਤੇ ਧੜੰਮ ਕਰਕੇ ਡਿੱਗਿਆ। ਉਸਦੇ ਸਾਹਾਂ ਦੀ ਰਫ਼ਤਾਰ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਸਵੇਰੇ ਉਸਨੇ ਉੱਠਦਿਆਂ ਹੀ ਸੋਹਣ ਨੂੰ ਰਾਤ ਵਾਲੀ ਸਾਰੀ ਗੱਲ ਸੁਣਾਈ। ਸੋਹਣ ਦੇ ਮਨ ਵਿੱਚ ਵੀ ਭੈ ਸਾਫ਼ ਝਲਕਣ ਲੱਗਾ, ਪਰ ਉਹ ਹਿੰਮਤੀ ਬੰਦਾ ਸੀ। ਮਹਿੰਗੇ ਨੂੰ ਸਮਝਾਉਂਦਿਆਂ ਕਿਹਾ, ਪੁੱਤ ਜਾਪ ਸਾਹਿਬ ਦਾ ਪਾਠ ਕਰਿਆ ਕਰ, ਵਾਹਿਗੁਰੂ ਜਪਿਆ ਕਰ, ਸਾਰੇ ਡਰ ਭਉ ਆਪੇ ਦੂਰ ਹੋ ਜਾਂਦੇ ਨੇ। ਪਰ ਬਾਪੂ, ਪੱਕਾ ਆਪਣੇ ਘਰ ਕੋਈ ਓਪਰੀ ਸ਼ੈ ਜ਼ਰੂਰ ਆ। ਪਹਿਲਾਂ ਮੈਨੂੰ ਵੀ ਬਹੁਤ ਵਾਰੀ ਮਹਿਸੂਸ ਹੋਇਆ, ਪਰ ਮੈਂ ਨਿਆਣਿਆਂ ਕਰਕੇ ਘਰੇ ਗੱਲ ਨਹੀਂ ਕੀਤੀ। ਕਿਉਂ ਨਾ ਆਪਾਂ ਕਿਸੇ ਸਿਆਣੇ ਨੂੰ ਦਿਖਾ ਕੇ ਇਲਾਜ ਕਰਵਾਈਏ ਘਰ ਦਾ? ਨਹੀਂ, ਇਹ ਤੇਰਾ ਵਹਿਮ ਵੀ ਹੋ ਸਕਦਾ। ਇੰਨਾ ਵੱਡਾ ਤੇ ਖੁੱਲ੍ਹਾ ਘਰ ਆ, ਇਹੋ ਜਿਹੇ ਵਿਚਾਰ ਆਉਣੇ ਮਾਮੂਲੀ ਗੱਲ ਆ। ਸੋਹਣ ਦੀਆਂ ਦਲੀਲਾਂ ਦਾ ਮਹਿੰਗੇ ਤੇ ਕੋਈ ਅਸਰ ਨਾ ਹੋਇਆ। ਉਸ ਦੇ ਦਿਮਾਗ ਨੂੰ ਘਰਵਾਲੀ ਦੀ ਆਖੀ ਗੱਲ ਕਰੋਚਣ ਲੱਗੀ, ਜੋ ਉਸ ਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਘਰ ਵਿੱਚ ਕੋਈ ਸ਼ੈ ਹੋਰ ਵੀ ਆ।
ਹੁਣ ਹਰ ਰਾਤ ਦੂਜਾ ਪਹਿਰ ਸ਼ੁਰੂ ਹੁੰਦਿਆਂ ਹੀ ਨਿੰਮਾਂ ਵਿੱਚੋਂ ਡਰਾਉਣੀਆਂ ਆਵਾਜ਼ਾਂ ਸੁਣਦੀਆਂ, ਪਰ ਸੋਹਣ ਇਸ ਨੂੰ ਵਹਿਮ ਦੱਸ ਕੇ ਟਾਲ ਛੱਡਦਾ, ਕਿਉਂਕਿ ਉਸ ਘਰ ਪ੍ਰਤੀ ਉਸ ਦਾ ਮੋਹ ਬਹੁਤ ਜ਼ਿਆਦਾ ਸੀ। ਬੱਚਿਆਂ ਨੂੰ ਜੂਨ ਦੀਆਂ ਛੁੱਟੀਆਂ ਹੋ ਗਈਆਂ। ਪੱਪੀ ਆਪਣੇ ਪਰਿਵਾਰ ਸਮੇਤ ਕੁਝ ਦਿਨ ਪਿੰਡ ਆਇਆ। ਉਸ ਦੇ ਬੱਚੇ ਖੁੱਲੇ ਘਰ ਵਿੱਚ ਖੇਡਦੇ ਬੜੇ ਖੁਸ਼ ਹੁੰਦੇ। ਸ਼ਹਿਰ ਦੇ ਤੰਗ ਵਿਹੜੇ ਵਾਲੇ ਘਰਾਂ ਵਿੱਚ ਸਾਹ ਘੁੱਟਦਾ। ਦੋਨੋਂ ਦਰਾਣੀਆਂ ਜਠਾਣੀਆਂ ਘਰ ਦੇ ਕੰਮਾਂ ਵਿੱਚ ਰੁੱਝ ਗਈਆਂ। ਮਹਿੰਗਾ ਤੇ ਪੱਪੀ ਖੇਤ ਵੱਲ ਨਿਕਲ ਗਏ। ਬੱਚੇ ਆਪਣੇ ਦਾਦਾ ਦਾਦੀ ਨਾਲ ਸ਼ਰਾਰਤਾਂ ਕਰੀ ਜਾਣ, ਨਾਲੇ ਖੇਡੀ ਜਾਣ। ਮਹਿੰਗੇ ਨੇ ਪੱਪੀ ਕੋਲ ਘਰ ਵਿੱਚ ਵਾਪਰ ਰਹੀਆਂ ਗੈਰ ਕੁਦਰਤੀ ਘਟਨਾਵਾਂ ਬਾਰੇ ਦੱਸਿਆ। ਪੱਪੀ ਪੜ੍ਹਿਆ ਲਿਖਿਆ ਤੇ ਸ਼ਹਿਰ ਦਾ ਵਸਨੀਕ ਹੋਣ ਕਰਕੇ ਇਸ ਗੱਲ ਨੂੰ ਸਿਰੇ ਤੋਂ ਨਕਾਰਦਾ ਹੋਇਆ ਬੋਲਿਆ, ਬਾਈ ਕਿਹੜਿਆਂ ਚੱਕਰਾਂ 'ਚ ਪੈ ਗਿਆ? ਭੂਤ ਪ੍ਰੇਤ ਕੁਛ ਨਹੀਂ ਹੁੰਦੇ, ਇਹ ਤਾਂ ਕਮਜ਼ੋਰ ਦਿਮਾਗ ਦੀ ਉਪਜ ਹੁੰਦੀ ਆ। ਜਦ ਕੋਈ ਗੱਲ ਸਾਡੇ ਦਿਮਾਗ ਵਿੱਚ ਬੈਠ ਜਾਵੇ ਤਾਂ ਉਹ ਵਾਰ-ਵਾਰ ਸਾਡੇ ਅਵਚੇਤਨ ਮਨ ਨੂੰ ਕਰੋਚਦੀ ਰਹਿੰਦੀ ਆ। ਤੁਹਾਡੇ ਨਾਲ ਵੀ ਇਹੀ ਹੋ ਰਿਹਾ ਹੈ। ਤਾਈ, ਹਰਨੇਕ ਨੇ ਵੀ ਆਪ ਇਹ ਸਭ ਕੁਝ ਦੇਖਿਆ। ਤੇਰੀ ਭਾਬੀ ਕਿੰਨੇ ਸਾਲਾਂ ਤੋਂ ਮੈਨੂੰ ਦੱਸਦੀ ਰਹੀ, ਮੈਂ ਟਾਲਦਾ ਰਿਹਾ, ਪਰ ਹੁਣ ਮੈਂ ਆਪ ਰੋਜ਼ ਮਹਿਸੂਸ ਕਰਦਾ ਵੀ ਕੋਈ ਓਪਰੀ ਚੀਜ਼ ਆਪਣੇ ਘਰ। ਉਸ ਦੀ ਗੱਲ ਸੁਣ ਕੇ ਪੱਪੀ ਜ਼ੋਰ ਦੀ ਹੱਸਿਆ, ਛੱਡ ਬਈ, ਅਨਪੜ੍ਹਾਂ ਵਾਲੀਆਂ ਗੱਲਾਂ 'ਚ ਪੈ ਗਿਆ ਤੂੰ ਤਾਂ। ਮਹਿੰਗਾ ਮਜਬੂਰ ਜਿਹਾ ਹੋ ਕੇ ਚੁੱਪ ਕਰ ਗਿਆ। ਮੋਟਰ ਦੇ ਪਾਣੀ ਵਿੱਚ ਨਹਾ ਕੇ ਗੁਆਂਢੀਆਂ ਦੇ ਕਮਾਦ 'ਚੋਂ ਚਾਰ ਪੰਜ ਗੰਨੇ ਦੀਆਂ ਪੋਰੀਆਂ ਤੋੜ ਉਹ ਘਰ ਵੱਲ ਚੱਲ ਪਏ। ਸਾਰੇ ਜਵਾਕ ਮਿੱਟੀ 'ਚ ਘੁਲ ਕੇ ਮਿੱਟੀ ਬਣੇ ਪਏ ਸੀ। ਆਥਣ ਦੀ ਰੋਟੀ ਤਿਆਰ ਕਰਦੀ ਦਰਾਣੀਆਂ ਜਠਾਣੀਆਂ ਨਾਲੇ ਚੁਗਲੀਆਂ ਨੂੰ ਗੇੜਾ ਦੇਈ ਜਾਣ। ਸਾਬਤ ਮੂੰਗੀ ਦੀ ਪਤਲੀ ਜਿਹੀ ਦਾਲ ਮਹਿੰਗੇ ਦੀ ਘਰਵਾਲੀ ਨੇ ਬਣਾ ਲਈ ਸੀ। ਦੋਨੋਂ ਭਰਾ ਆਉਂਦੇ ਹੋਏ ਠੇਕੇ ਤੋਂ ਦੇਸੀ ਦੀਆਂ ਦੋ ਬੋਤਲਾਂ ਫੜ ਲਿਆਏ ਤੇ ਮੁਰਗਾ ਕਟਵਾ ਲਿਆਏ। ਚਾਰ ਪੰਜ ਗੰਢੇ ਤੇ ਲਸਣ ਦੀਆਂ ਦੋ ਗੰਢੀਆਂ ਛਿੱਲ ਕੇ ਕੁੰਡੇ ਵਿੱਚ ਸੁੱਟ ਮਹਿੰਗਾ ਆਪ ਹੀ ਤੜਕਾ ਬਣਾਉਣ ਲੱਗਾ। ਤਿੰਨ ਲਾਲ ਟਮਾਟਰ ਦੇ ਛਿਲਕੇ ਉਤਾਰ ਉਸਨੇ ਅੱਡ ਕੁੱਟ ਲਏ। ਤੇਲ ਗਰਮ ਹੋਣ ਤੇ ਜੀਰਾ ਪਾਉਂਦਿਆਂ ਹੀ ਤੇਲ ਬਾਹਰ ਆਉਣ ਨੂੰ ਕਰੇ। ਤੜਕਾ ਭੁੱਜਣ ਲੱਗਾ, ਆਪਣੀਆਂ ਮਹਿਕਾਂ ਛੱਡ ਰਿਹਾ ਸੀ। ਮੀਟ ਦੀ ਵਾਸ਼ਨਾ ਨੇ ਜਵਾਕਾਂ ਤੇ ਦੋਨਾਂ ਭਰਾਵਾਂ ਦੀ ਭੁੱਖ ਨੂੰ ਹੋਰ ਵਧਾ ਦਿੱਤਾ। ਦੋਨੋਂ ਭਰਾ ਵੱਡੀ ਵਾਟੀ 'ਚ ਮੀਟ ਦੀਆਂ ਬੋਟੀਆਂ ਤੇ ਤਰੀ ਲੈ ਕੇ ਬਹਿ ਗਏ। ਦਾਰੂ ਦੀ ਲੋਰ ਵਿੱਚ ਨਿੱਕੀਆਂ ਵੱਡੀਆਂ ਗੱਲਾਂ ਦੇ ਵਿੱਚ ਵਿੱਚ ਨਿਰੀ ਜਵਲੀ ਮਾਰ ਛੱਡਦੀ। ਪੱਪੀ ਕਦੇ-ਕਦੇ ਪੀਂਦਾ ਤਾਂ ਹੀ ਉਸ ਨੂੰ ਜ਼ਿਆਦਾ ਚੜ੍ਹ ਗਈ। ਉਸ ਦੀ ਧੌਣ ਥਾਲੀ ਵਿੱਚ ਪਈ ਰੋਟੀ ਤੱਕ ਲਮਕੀ ਹੋਈ ਸੀ। ਮਸਾਂ ਡੇਢ ਰੋਟੀ ਖਾਧੀ ਹੋਣੀ ਆ। ਬਿਨਾਂ ਬਿਸਤਰੇ ਡਾਹੇ ਮੰਜੇ ਤੇ ਲੰਮਾ ਪੈ ਗਿਆ। ਮਹਿੰਗੇ ਨੇ ਉਸ ਨੂੰ ਸੂਤ ਕਰਕੇ ਪਾ ਦਿੱਤਾ। ਸਾਰਾ ਟੱਬਰ ਪੂਰਾ ਥੱਕਿਆ ਹੋਣ ਕਰਕੇ ਘੂਕ ਸੁੱਤਾ ਪਿਆ ਸੀ। ਰਾਤ ਪੂਰਾ ਕਾਲਾ ਲਿਬਾਸ ਪਾ ਕੇ ਆਈ ਹੋਈ ਸੀ। ਗਲੀ ਵਿੱਚ ਕੁੱਤਿਆਂ ਦੇ ਜ਼ੋਰ-ਜ਼ੋਰ ਦੀ ਭੌਂਕਣ ਦੀ ਆਵਾਜ਼ ਆ ਰਹੀ ਸੀ। ਪੱਪੀ ਦੇ ਅੱਧੀ ਕੁ ਰਾਤ ਨੂੰ ਢਿੱਡ 'ਚ ਭੁੱਖ ਨਾਲ ਕੜੈਲਾਂ ਪੈਣ, ਉਹ ਉੱਠ ਖਲੋਤਾ।
ਗਲੀ ਵਿੱਚ ਕੁੱਤਿਆਂ ਦਾ ਉੱਚੀ ਉੱਚੀ ਭੌਂਕਣਾ ਉਹਨੂੰ ਚੰਗਾ ਨਾ ਲੱਗਿਆ। ਉਸਨੇ ਹੌਲੀ ਜਿਹੇ ਮੂੰਹ 'ਚ ਉਹਨਾਂ ਨੂੰ ਗਾਲਾਂ ਕੱਢੀ। ਘੜੇ 'ਚੋਂ ਪਾਣੀ ਦਾ ਗਲਾਸ ਭਰ ਕੇ ਗੜਕ ਕਰਕੇ ਅੰਦਰ ਸੁੱਟਿਆ। ਕਾਲਜਾ ਦਾਰੂ ਕਰਕੇ ਅੰਦਰੋਂ ਭੁੱਬਲ ਵਾਂਗ ਧੁਖ ਰਿਹਾ। ਪੇਸ਼ਾਬ ਕਰਨ ਲਈ ਖੁੱਲੇ ਵਿਹੜੇ ਵੱਲ ਹੋ ਤੁਰਿਆ। ਨਸ਼ਾ ਅਜੇ ਵੀ ਪੂਰੀ ਤਰ੍ਹਾਂ ਉਤਰਿਆ ਨਹੀਂ ਸੀ। ਡੋਲਦਾ ਸਰੀਰ ਲੈ ਕੇ ਪਸ਼ੂਆਂ ਤੋਂ ਥੋੜਾ ਕੁ ਅਗਾਂਹ ਹੋਇਆ ਹੀ ਸੀ ਕਿ ਸਰਰ ਕਰਕੇ ਕੂੜੀ ਤੇ ਗਿਜਗਿਜੀ ਕੋਈ ਚੀਜ਼ ਉਸਦੇ ਪੈਰ ਉੱਪਰ ਦੀ ਲੰਘ ਗਈ। ਕਾਲੀ ਰਾਤ ਵਿੱਚ ਉਸ ਨੂੰ ਥੋੜਾ ਕੁ ਲਿਸ਼ਕਦਾ ਹੋਇਆ ਸੱਪ ਦਿਖਿਆ, ਜਿਹੜਾ ਘੀਏ ਤੋਰੀਏ ਦੀਆਂ ਵੱਲਾਂ ਵੱਲ ਚਲਾ ਗਿਆ। ਉਸਦੇ ਮੂੰਹ ਵਿੱਚ ਜੀਭ ਨੂੰ ਜਿਵੇਂ ਤੰਦੂਆ ਪੈ ਗਿਆ ਸੀ। ਕਾਹਲੀ ਕਾਹਲੀ ਉੱਥੋਂ ਪੈਰ ਪੁੱਟਦਾ ਤੁਰ ਪਿਆ। ਨਿੰਮ ਦੇ ਵਿੱਚ ਵੱਜਦਾ ਹੋਇਆ ਡਿੱਗ ਪਿਆ। ਅਚਾਨਕ ਛੋਟੀ ਵਾਲੀ ਨਿੰਮ ਦਾ ਇੱਕ ਟਾਹਣਾ ਟੁੱਟ ਕੇ ਡਿੱਗ ਪਿਆ। ਕੋਈ ਹਵਾ ਨਹੀਂ ਸੀ, ਕੋਈ ਹਨੇਰੀ ਨਹੀਂ ਆਈ। ਇੰਨਾ ਮਜ਼ਬੂਤ ਟਾਹਣਾ ਟੁੱਟਣਾ ਸਮਝ ਤੋਂ ਪਰੇ ਸੀ। ਪੱਪੀ ਵੀ ਉੱਠਣ ਦੀ ਹਿੰਮਤ ਨਹੀਂ ਸੀ ਪੈ ਰਹੀ। ਕੁਝ ਗਾਵਾਂ ਵੀ ਲਗਾਤਾਰ ਅੜਿੰਗ ਰਹੀਆਂ ਸੀ। ਕੁੱਤੇ ਭੌਂਕ ਰਹੇ ਸੀ। ਨਿੰਮਾਂ ਵਿੱਚ ਜ਼ੋਰ-ਜ਼ੋਰ ਦਾ ਖੜਾਕ ਸੁਣਾਈ ਦੇਣ ਲੱਗਾ। ਪੱਪੀ ਬੇਸੁਰਤ ਹੋ ਗਿਆ। ਚਾਰ ਕੁ ਵਜੇ ਘਰ ਦੇ ਉਸ ਨੂੰ ਲੱਭਦੇ ਹੋਏ ਵਿਹੜੇ ਵੱਲ ਆਏ ਤਾਂ ਸਾਰਾ ਮੰਜ਼ਰ ਦੇਖ ਹੈਰਾਨ ਰਹਿ ਗਏ। ਬੈਟਰੀ ਦਾ ਚਾਨਣ ਮਾਰ ਮਹਿੰਗੇ ਨੇ ਦੇਖਿਆ ਕਿ ਉਸ ਦਾ ਛੋਟਾ ਭਰਾ ਨਿੰਮਾਂ ਦੇ ਹੇਠ ਬੇਸੁਰਤ ਪਿਆ ਸੀ। ਆਸੇ-ਪਾਸੇ ਅਜੇ ਪੈੜਾਂ ਦੇ ਨਿਸ਼ਾਨ ਸਨ, ਨਾ ਕਿਸੇ ਜਾਨਵਰ ਨਾ ਕਿਸੇ ਪਸ਼ੂ ਦੇ। ਪੱਪੀ ਨੂੰ ਸੁਰਤ ਆਈ ਤਾਂ ਉਸ ਦਾ ਪਿੰਡਾ ਸੌ ਡਿਗਰੀ ਤੇ ਤਪ ਰਿਹਾ ਸੀ। ਉਸਨੇ ਆਪਣੇ ਨਾਲ ਵਾਪਰੀ ਸਾਰੀ ਘਟਨਾ ਦੱਸੀ। ਸਭ ਦੇ ਸਾਹ ਸੂਤੇ ਗਏ, ਪਰ ਉਹਨਾਂ ਦੇਖਿਆ ਕਿ ਉੱਥੇ ਨਿੰਮ ਦਾ ਕੋਈ ਟਾਹਣਾ ਨਹੀਂ ਸੀ। ਸਭ ਕੁਝ ਠੀਕ ਸੀ। ਦੂਸਰੇ ਦਿਨ ਦੋਨੋਂ ਭਰਾ ਲਾਗਲੇ ਪਿੰਡ ਰਹਿੰਦੇ ਸਿਆਣੇ ਕੋਲ ਜਾਣ ਲਈ ਤਿਆਰ ਹੋ ਗਏ। ਮੋਟਰਸਾਈਕਲ ਦਾ ਟਾਇਰ ਪੈਂਚਰ ਹੋਇਆ ਦੇਖਿਆ ਤਾਂ ਬੱਸ ਤੇ ਜਾਣ ਦਾ ਫੈਸਲਾ ਕੀਤਾ। ਉਹਨਾਂ ਦਿਨਾਂ ਵਿੱਚ ਬੱਸਾਂ ਚਾਰ ਵਾਰ ਹੀ ਆਉਂਦੀਆਂ ਜਾਂਦੀਆਂ ਸੀ। ਬਾਰਾਂ ਪੰਦਰਾਂ ਤੇ ਬੱਸ ਆਉਣੀ ਸੀ। ਉਹ ਦਸ ਮਿੰਟ ਪਹਿਲਾਂ ਹੀ ਘਰੋਂ ਤੁਰ ਪਏ। ਅਜੇ ਉਹ ਅੱਡੇ ਤੇ ਅੱਪੜੇ ਹੀ ਹੋਣੇ ਆ ਕਿ ਉਹਨਾਂ ਦੇ ਜਾਣ ਪਿੱਛੋਂ ਨਿੰਮ ਦਾ ਉਹੀ ਟਾਹਣਾ ਟੁੱਟ ਕੇ ਡਿੱਗ ਪਿਆ ਜਿਹੜਾ ਰਾਤ ਡਿੱਗਿਆ ਸੀ। ਘਰ ਦੇ ਸਾਰੇ ਜੀਅ ਕਿਸੇ ਅਣਹੋਣੀ ਦੇ ਵਾਪਰ ਜਾਣ ਦੇ ਡਰੋਂ ਸਹਿਮ ਗਏ, ਪਰ ਉਹਨਾਂ ਵਿੱਚ ਇੰਨੀ ਹਿੰਮਤ ਨਹੀਂ ਹੋਈ ਕਿ ਦੋਨਾਂ ਭਰਾਵਾਂ ਨੂੰ ਵਾਪਸ ਸੱਦ ਲੈਣ। ਬੱਸ ਆਈ ਤਾਂ ਸਵਾਰੀਆਂ ਨਾਲ ਖਚਾ ਖਚ ਭਰੀ ਹੋਈ ਸੀ। ਪੰਜ ਪਿੰਡਾਂ ਦੀਆਂ ਸਵਾਰੀਆਂ ਲਈ ਦੋ ਬੱਸਾਂ ਹੀ ਪੂਰੇ ਦਿਨ ਗੇੜਾ ਲਾਉਂਦੀਆਂ। ਕੰਡਕਟਰ ਨੇ ਸੀਟੀ ਵਜਾ ਕੇ ਬੰਦਿਆਂ ਨੂੰ ਬੱਸ ਦੀ ਛੱਤ ਤੇ ਬੈਠਣ ਦਾ ਇਸ਼ਾਰਾ ਕੀਤਾ। ਬਾਕੀ ਆਦਮੀਆਂ ਨਾਲ ਦੋਨੋਂ ਭਰਾ ਵੀ ਬੱਸ ਦੀ ਛੱਤ ਤੇ ਬਹਿ ਗਏ। ਰਾਤ ਦੀ ਘਟਨਾ ਉਹਨਾਂ ਦੇ ਦਿਲੋਂ ਦਿਮਾਗ ਤੇ ਉਕਰੀ ਗਈ। ਦੋਨੋਂ ਬਿਲਕੁਲ ਚੁੱਪ ਸੀ। ਬਾਕੀ ਆਦਮੀ ਆਪਸ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਕਰੀ ਗਏ। ਬੱਸ ਨਾਲ ਦੇ ਪਿੰਡ ਪੁੱਜੀ। ਕੁਝ ਸਵਾਰੀਆਂ ਚੜ੍ਹੀਆਂ ਤੇ ਕੁਝ ਉਤਰ ਗਈਆਂ। ਕੰਡਕਟਰ ਦੀ ਸੀਟੀ ਵੱਜਦਿਆਂ ਹੀ ਬੱਸ ਨੇ ਪਲੰਘ ਪੁੱਟੀ। ਪਿੰਡ ਦੇ ਬਾਹਰ-ਬਾਹਰ ਵਗਦੀ ਨਹਿਰ ਦਾ ਪੁਲ ਉਤਰਦਿਆਂ ਜ਼ਿਆਦਾ ਸਵਾਰੀਆਂ ਹੋਣ ਕਰਕੇ ਖੇਤਾਂ ਵੱਲ ਨੂੰ ਉਲਰ ਗਈ। ਛੱਤ ਤੇ ਬੈਠੇ ਬੰਦਿਆਂ ਦੇ ਸਿਰ ਨੀਵੀਆਂ ਹੋਈਆਂ ਹਜ਼ਾਰ ਵੋਲਟ ਦੀਆਂ ਤਾਰਾਂ ਨੂੰ ਛੂਹ ਗਏ। ਕਰੰਟ ਪੂਰੀ ਰਫ਼ਤਾਰ ਨਾਲ ਉਹਨਾਂ ਦੇ ਸਰੀਰ ਨੂੰ ਚੀਰਦਾ ਨਿਕਲ ਗਿਆ। ਤਿੰਨ ਬੰਦੇ ਥਾਂ ਤੇ ਹੀ ਢੇਰੀ ਹੋ ਗਏ।
ਮਹਿੰਗਾ ਤੇ ਖੱਪੀ ਉਹਨਾਂ ਤਿੰਨਾਂ 'ਚ ਸ਼ਾਮਲ ਸਨ। ਬਹੁਤ ਸਾਰੇ ਗੰਭੀਰ ਜ਼ਖਮੀ ਹੋਏ। ਸਾਰੇ ਪਾਸੇ ਚੀਕ ਚਿਹਾੜ ਮੱਚ ਗਿਆ। ਸੱਤ ਪਿੰਡਾਂ ਤੱਕ ਖਬਰ ਫੈਲ ਗਈ। ਸੋਹਣ ਦੇ ਘਰ ਜਦ ਜਵਾਨ ਪੁੱਤਰਾਂ ਦੀ ਅਰਥੀ ਆਈ ਤਾਂ ਸਾਰੇ ਬੇਸੁਰਤ ਹੋਈ ਜਾਣ, ਦੰਦਲਾਂ ਪੈਣ, ਪੂਰਾ ਪਿੰਡ ਰੋਇਆ। ਉਸ ਦਿਨ ਕਿਸੇ ਘਰ ਰੋਟੀ ਨਾ ਪੱਕੀ। ਪਿੰਡ ਦੇ ਤਿੰਨ ਜਵਾਨ ਜਹਾਨ ਮੁੰਡੇ ਮੌਤ ਦੇ ਮੂੰਹ ਜਾ ਪਏ। ਸੋਹਣ ਦੀਆਂ ਕੁੜੀਆਂ ਹਾਏ ਦੁਹਾਈ ਪਾਉਂਦੀਆਂ ਹਨ। ਉਹਨਾਂ ਦਾ ਰੋਣਾ ਅੰਬਰਾਂ ਤੱਕ ਪੁੱਜ ਰਿਹਾ ਸੀ। ਗੁਰਨਾਮ ਧਾਹਾਂ ਮਾਰ-ਮਾਰ ਰੋ ਰਿਹਾ ਸੀ। ਉਸ ਦੇ ਬਰਾਬਰ ਦੇ ਭਰਾ ਉਸ ਨੂੰ ਇੱਕੋ ਝਟਕੇ ਕੱਲਾ ਛੱਡ ਗਏ। ਦੋਹਾਂ ਦਾ ਭੋਗ ਪੈਣ ਤੋਂ ਬਾਅਦ ਵਹੁਟੀਆਂ ਆਪਣੇ ਆਪਣੇ ਪੇਕੇ ਤੁਰ ਗਈਆਂ। ਸੋਹਣ ਦਾ ਘਰ ਖਾਲੀ ਹੋ ਗਿਆ। ਕੁਝ ਰਿਸ਼ਤੇਦਾਰ ਵਾਰੀ-ਵਾਰੀ ਨਾਲ ਦੁੱਖ ਸਾਂਝਾ ਕਰ ਮੁੜ ਜਾਂਦੇ। ਗੁਰਨਾਮ ਨੇ ਸੋਹਣ ਨੂੰ ਬੜੀ ਵਾਰ ਕਿਹਾ, ਬਾਪੂ ਆ ਘਰ ਵੇਚ ਦੇ ਹੁਣ ਤੇ ਮੇਰੇ ਨਾਲ ਚੱਲ ਸ਼ਹਿਰ ਨੂੰ, ਇਹ ਘਰ ਸਾਡੇ ਲਈ ਮਨਹੂਸ ਹੋ ਗਿਆ ਏ। ਪਰ ਸੋਹਣ ਜਿੱਦ ਦਾ ਪੱਕਾ, ਉਹ ਉਸ ਘਰ ਨੂੰ ਕਿਸੇ ਵੀ ਹਾਲ ਛੱਡਣ ਨੂੰ ਤਿਆਰ ਨਹੀਂ ਸੀ। ਸੋਹਣ ਦੇ ਘਰਵਾਲੀ ਨੇ ਵੀ ਬਥੇਰੀਆਂ ਮਿੰਨਤਾਂ ਕੀਤੀਆਂ, ਸਭ ਵਿਅਰਥ। ਗੁਰਨਾਮ ਇੱਕ ਦੋ ਦਿਨ ਰੁਕ ਕੇ ਵਾਪਸ ਚਲਾ ਗਿਆ। ਅਗਸਤ ਮਹੀਨੇ ਦੇ ਆਖਰੀ ਦਿਨ ਸੀ। ਸੋਹਣ ਪੂਰੀ ਪੂਰੀ ਰਾਤ ਜਾਗਦਾ ਰਹਿੰਦਾ। ਘਰਵਾਲੀ ਵੀ ਉਸਲ ਬੱਟੇ ਲੈ ਲੈ ਰਾਤ ਲੰਘਾ ਦਿੰਦੀ। ਪਸ਼ੂ ਉਹਨਾਂ ਨੇ ਵੇਚ ਦਿੱਤੇ, ਕੇਵਲ ਇੱਕ ਮੱਝ ਰੱਖ ਲਈ ਸੀ। ਦੁੱਧ ਦਾ ਡੰਗਾ ਸਰੀ ਜਾਂਦਾ ਸੀ। ਅਜੀਬ ਆਵਾਜ਼ਾਂ ਦਾ ਸਿਲਸਿਲਾ ਅਜੇ ਵੀ ਜਾਰੀ ਸੀ। ਹੁਣ ਤਾਂ ਇੰਜ ਜਾਪਦਾ ਸੀ ਜਿਵੇਂ ਨਿੰਮਾਂ ਤੇ ਬੈਠਾ ਕੋਈ ਰੋਂਦਾ ਹੋਵੇ। ਰੋਜ਼ ਉਸ ਨੂੰ ਕੋਈ ਡਰਾਉਣੀ ਆਕ੍ਰਿਤੀ ਹਵਾ ਵਿੱਚ ਉੱਡਦੀ ਦਿਖਦੀ। ਬਸ ਚਿੱਟਾ ਲਿਬਾਸ ਤੇ ਅੰਗਿਆਰੇ ਦੀਆਂ ਤਰ੍ਹਾਂ ਦਗਦੀਆਂ ਅੱਖਾਂ, ਚੁਫੇਰੇ ਉੱਲੂ ਤੇ ਚਮਗਿੱਦੜਾਂ ਦਾ ਸ਼ੋਰ ਸੁਣਦਾ। ਰਾਤ ਦਿਨ ਉਹ ਆਪਣੇ ਵਿਚਾਰਾਂ ਨਾਲ ਘੁਲਦਾ ਪਿਸਦਾ ਰਹਿੰਦਾ। ਕੁਝ ਦਿਨ ਬਾਅਦ ਗੁਰਨਾਮ ਆਪਣੀ ਮਾਂ ਨੂੰ ਨਾਲ ਲੈ ਗਿਆ। ਸੋਹਣ ਕੱਲਾ ਹੀ ਉੱਥੇ ਰਹਿਣ ਲੱਗਾ। ਪਿੰਡ ਜਾਂ ਗੁਆਂਢ ਵਿੱਚੋਂ ਕਿਸੇ ਦੀ ਹਿੰਮਤ ਨਾ ਪਈ ਉਸਦੇ ਕੋਲ ਰਾਤ ਨੂੰ ਪੈ ਜਾਵੇ। ਉਹ ਵੀ ਕਿਹੜਾ ਸੌਂਦਾ ਸੀ, ਉੱਠ ਕੇ ਰੋਣਾ ਸ਼ੁਰੂ ਕਰ ਦਿੰਦਾ ਜਾਂ ਅੱਧੀ ਰਾਤੀ ਬਾਹਰ ਨਿਕਲ ਜਾਂਦਾ। ਘਰ ਅਸ਼ਾਂਤ ਤੇ ਬਾਹਰ ਉਸ ਨੂੰ ਮਾਹੌਲ ਸ਼ਾਂਤ ਲੱਗਦਾ। ਉਸਦੇ ਮਨ ਵਿੱਚ ਭੜਕਣਾ ਸੀ। ਉਸ ਨੂੰ ਉਸ ਘਰ ਨਾਲ ਜੋੜ ਕੇ ਵੀ ਰੱਖਦੀ ਤੇ ਤੋੜਨਾ ਵੀ ਚਾਹੁੰਦੀ ਸੀ। ਅੰਦਰ ਪਿਆ ਸਵਾਤ ਦੀ ਛੱਤ ਵੱਲ ਟਿਕ-ਟਿਕੀ ਲਗਾ ਵੇਂਹਦਾ ਰਹਿੰਦਾ। ਛੱਤ ਤੇ ਜਿਵੇਂ ਕੀੜਿਆਂ ਦਾ ਭੌਣ ਤੁਰਦਾ ਸੀ। ਕਿੰਨੇ ਹੀ ਸਾਈ ਉਸਦੇ ਆਸੇ-ਪਾਸੇ ਮੰਡਰਾਉਂਦੇ ਰਹਿੰਦੇ, ਪਰ ਉਹ ਜਿਵੇਂ ਭੌਤਿਕ ਸੰਸਾਰ ਤੋਂ ਉੱਕਾ ਹੀ ਅਣਜਾਣ ਉਸ ਪਰਾ ਸਰੀਰਕ ਦੁਨੀਆ ਵਿੱਚ ਹੀ ਰਲ ਗਿਆ ਸੀ। ਜਿਉਂਦਾ ਜਾਗਦਾ ਹੋਣ ਦੇ ਬਾਵਜੂਦ ਉਹ ਜਿਵੇਂ ਜਿਉਂਦਾ ਨਹੀਂ ਸੀ। ਕੋਈ ਆਂਢੀ ਗੁਆਂਢੀ ਰੋਟੀ ਦੇ ਜਾਂਦਾ ਤਾਂ ਖਾ ਲੈਂਦਾ, ਨਹੀਂ ਤਾਂ ਭੁੱਖਾ ਵੀ ਸਾਰ ਲੈਂਦਾ। ਇੱਕ ਰਾਤ ਇਹੋ ਜਿਹੀ ਬੇਚੈਨੀ ਹੋਈ, ਡਾਂਗ ਚੁੱਕੀ, ਖੇਸ ਦੀ ਬੁੱਕਲ ਮਾਰ ਘਰੋਂ ਬਾਹਰ ਹੋ ਤੁਰਿਆ। ਪਿੰਡ ਦੇ ਬਾਹਰ ਫਿਰਨੀ ਤੋਂ ਥੋੜਾ ਕੁ ਅਗਾਂਹ ਮਸਾਨਾਂ ਦੇ ਲਾਗੇ ਬਣੇ ਡੇਰੇ ਵਿੱਚ ਜਾ ਬੈਠਾ। ਡੇਰਾ ਪਿਛਲੇ ਪੰਜ ਸਾਲਾਂ ਤੋਂ ਖੰਡਰ ਬਣਿਆ ਪਿਆ ਸੀ। ਲੋਕ ਬਹੁਤ ਘੱਟ ਜਾਂਦੇ, ਕੋਈ ਨਾਥ ਜੋਗੀ ਨਹੀਂ ਰਹਿ ਗਿਆ ਸੀ ਉੱਥੇ ਜੋ ਸੇਵਾ ਕਰਦਾ। ਪਰ ਅੱਜ ਤੋਂ ਪੱਚੀ ਛੱਬੀ ਵਰ੍ਹੇ ਪਹਿਲਾਂ ਇੱਥੇ ਲੋਕਾਂ ਦੀਆਂ ਰੌਣਕਾਂ ਲਹਿਰਾਂ ਬਹਿਰਾਂ ਲੱਗੀਆਂ ਰਹਿੰਦੀਆਂ। ਕਨਾਲਕ ਵਿੱਚ ਬਣਿਆ ਡੇਰਾ ਨੇੜੇ ਦੇ ਪਿੰਡਾਂ ਵਿੱਚ ਵੀ ਪ੍ਰਸਿੱਧ ਸੀ। ਡੇਰੇ ਵਿੱਚ ਕਈ ਭਾਂਤਾਂ ਦੇ ਦਰਖਤ, ਪਿੱਪਲ, ਬੋਹੜ, ਕਿੱਕਰਾਂ ਤੇ ਵੱਡੇ ਵੇਰਾਂ ਵਾਲੀਆਂ ਬੇਰੀਆਂ ਲੱਗੇ ਹੋਏ ਸਨ। ਉੱਥੇ ਕੁਝ ਸਾਲਾਂ ਤੋਂ ਪਹੁੰਚਿਆ ਹੋਇਆ ਨਾਥ ਜੋਗੀ ਆ ਕੇ ਰਹਿਣ ਲੱਗਾ। ਉਸ ਦੇ ਨਾਲ ਹੀ ਨਿਆਣੀ ਜਿਹੀ ਮੱਤ ਦੀ ਪੱਚੀ ਛੱਬੀਆਂ ਵਰ੍ਹਿਆਂ ਦੀ ਕੁੜੀ ਰਹਿੰਦੀ ਸੀ।
ਉਸ ਦੇ ਬਾਰੇ ਇੰਨਾ ਕੁ ਪਤਾ ਸੀ ਕਿ ਉਹ ਅਨਾਥ ਸੀ ਤੇ ਨਾਥ ਨੇ ਹੀ ਉਸ ਨੂੰ ਪਾਲਿਆ ਸੀ। ਸਾਰੇ ਉਹਨੂੰ ਸੁਲਵਾ ਕਹਿ ਕੇ ਬੁਲਾਉਂਦੇ। ਨਾਥ ਦੀ ਉਮਰ ਸੱਠਵੇਂ ਨੂੰ ਪਾਰ ਸੀ, ਪਰ ਚਿਹਰੇ ਤੇ ਜਲੌ ਸੀ ਪੂਰਾ। ਪੂਰੇ ਪਿੰਡ ਦੇ ਲੋਕ ਡੇਰੇ ਵਿੱਚ ਹੀ ਦੁੱਧ ਰੋਟੀ ਦੇ ਜਾਂਦੇ। ਮੱਥਾ ਟੇਕਣ ਆਏ ਲੋਕਾਂ ਲਈ ਚਾਹ ਲੰਗਰ ਵਾਧੂ ਇਕੱਠਾ ਹੋ ਜਾਂਦਾ। ਸੋਹਣ ਵੀ ਨਿਤ ਨੇਮ ਨਾਲ ਦੁੱਧ ਤੇ ਰੋਟੀ ਦਾ ਲੰਗਰ ਚੜਾ ਕੇ ਆਉਂਦਾ। ਸੁਲਵਾ ਉਸ ਨੂੰ ਸੱਚੀ ਦੇਵੀ ਹੀ ਲੱਗਦੀ। ਉਸਦੇ ਚਿਹਰੇ ਦਾ ਨੂਰ, ਅੱਖਾਂ ਦੀ ਚਮਕ, ਲੰਮੇ ਕਾਲੇ ਸਿਆਹ ਵਾਲ ਤੇ ਮੱਥੇ ਤੇ ਹਮੇਸ਼ਾ ਸੰਧੂਰ ਦਾ ਟਿੱਕਾ ਉਸ ਨੂੰ ਆਪਣੇ ਵੱਲ ਖਿੱਚਦਾ। ਕਦੇ-ਕਦੇ ਉਸ ਨੂੰ ਲੱਗਦਾ ਉਹ ਕਿੰਨਾ ਗਲਤ ਸੋਚਦਾ ਹੈ ਸੁਲਵਾ ਬਾਰੇ, ਕਿਉਂਕਿ ਉਹ ਵਿਆਹਿਆ ਹੋਇਆ ਪੰਜ ਬੱਚਿਆਂ ਦਾ ਪਿਓ ਆ। ਉਮਰ ਵੀ ਪੱਕ ਚੁੱਕੀ ਸੀ, ਕੋਈ ਖਿੱਚ ਸੀ ਜੋ ਉਸ ਨੂੰ ਡੇਰੇ ਤੱਕ ਖਿੱਚ ਲਿਆਉਂਦੀ। ਕਈ ਵਾਰ ਤਾਂ ਉਹ ਪੂਰਾ ਪੂਰਾ ਦਿਨ ਹੀ ਡੇਰੇ ਵਿੱਚ ਗੁਜ਼ਾਰ ਦਿੰਦਾ, ਸਾਰੇ ਤਰ੍ਹਾਂ ਦੇ ਕੰਮ ਕਰਦਾ। ਨਾਥ ਉਸ ਤੋਂ ਬੜਾ ਖੁਸ਼ ਸੀ। ਸੁਲਵਾ ਉਮਰ ਦੇ ਉਸ ਪੜਾਅ ਤੇ ਸੀ ਜਿੱਥੇ ਕਈ ਵਾਰ ਮਨ ਦੀਆਂ ਗਹਿਰਾਈਆਂ ਤੱਕ ਕੁਝ ਦੱਬੇ ਹੋਏ ਸੁਪਨੇ ਤੇ ਭਾਵ ਬਾਹਰ ਨਿਕਲਣਾ ਲੋਚਦੇ ਨੇ। ਉਹ ਵੀ ਡੇਰੇ ਦੀ ਮਾਨ ਮਰਿਆਦਾ ਭੁਲਾ ਸੋਹਣ ਵੱਲ ਖਿੱਚੀ ਤੁਰੀ ਗਈ। ਦੋਨਾਂ ਦੀ ਉਮਰ ਵਿੱਚ ਚੌਦਾਂ ਪੰਦਰਾਂ ਵਰ੍ਹਿਆਂ ਦਾ ਅੰਤਰ ਵੀ ਉਹਨਾਂ ਨੂੰ ਰੋਕ ਨਾ ਸਕਿਆ। ਲੋਕਾਂ ਤੋਂ ਨਜ਼ਰਾਂ ਬਚਾ ਕੇ ਉਹ ਡੇਰੇ ਵਿੱਚ ਜਾਂ ਆਸੇ-ਪਾਸੇ ਮਿਲਦੇ। ਇੱਕ ਪਾਪ ਸੀ ਜੋਤ ਉਹਨਾਂ ਦੋਨਾਂ ਨੂੰ ਗਲਤਾਨ ਦੇ ਖੂਹ ਵੱਲ ਧੱਕ ਰਿਹਾ ਸੀ ਤੇ ਇਹ ਸਿਲਸਿਲਾ ਇੱਕ ਮਹੀਨਾ ਚੱਲਦਾ ਰਿਹਾ। ਸਿਆਣੇ ਕਹਿੰਦੇ ਨੇ ਇਸ਼ਕ ਮੁਸ਼ਕ ਬਹੁਤੀ ਦੇਰ ਨਹੀਂ ਛੁਪਦਾ। ਨਾਥ ਦੇ ਕੰਨੀਂ ਦੋਨਾਂ ਦੀ ਕਰਤੂਤ ਪਈ। ਨਾਥ ਅੱਗ ਬਬੂਲਾ ਹੋਇਆ। ਉਸ ਦਿਨ ਪਹਿਲੀ ਵਾਰ ਉਸ ਦਾ ਉਹ ਰੂਪ ਦੇਖਿਆ। ਸੁਲਵਾ ਨੇ ਉਸ ਦੇ ਪੈਰੀਂ ਡਿੱਗ ਕੇ ਮਾਫੀ ਮੰਗੀ। ਸੋਹਣ ਵੀ ਨਿਮੋਜ ਨਾ ਹੁੰਦਾ ਉੱਥੋਂ ਨਿਕਲ ਆਇਆ। ਕੁਝ ਦਿਨ ਬਾਅਦ ਸੁਲਵਾ ਉਸ ਨੂੰ ਖੇਤ ਆ ਕੇ ਮਿਲੀ। ਉਹ ਕੇਵਲ ਇੰਨਾ ਦੱਸਣ ਆਈ ਸੀ ਕਿ ਉਹ ਗਰਭਵਤੀ ਹੋ ਗਈ ਸੀ। ਉਸ ਦੇ ਪੈਰਾਂ ਹੇਠ ਜਿਵੇਂ ਜ਼ਮੀਨ ਨਾ ਹੋਵੇ। ਸਿਰ ਚਕਰਾ ਗਿਆ। ਸੁਲਵਾ ਉਸ ਨਾਲ ਰਹਿਣਾ ਚਾਹੁੰਦੀ ਸੀ, ਪਰ ਉਸਨੇ ਇੰਨਾ ਕੁਝ ਤਾਂ ਕਲਪਨਾ ਵਿੱਚ ਵੀ ਨਾ ਸੋਚਿਆ। ਘਰ ਪਹੁੰਚ ਕੇ ਸਵਾਤ ਅੰਦਰ ਬਿਨਾਂ ਕੁਝ ਪੀਤੇ ਖਾਏ ਸੋ ਗਿਆ, ਪਰ ਦਿਮਾਗ 'ਚ ਪਿੰਡ 'ਚ ਬਦਨਾਮੀ, ਪਰਿਵਾਰ ਦਾ ਮੋਹ, ਸਾਰੀ ਉਮਰ ਦਾ ਕਲੰਕ, ਬਸ ਇਹੀ ਸਭ ਕੁਝ ਚੱਲਦਾ ਰਿਹਾ। ਦੂਜੇ ਦਿਨ ਉੱਠ ਕੇ ਹਰਨੇਕ ਕੋਲ ਪਹੁੰਚ ਗਿਆ। ਸਾਰੀ ਗੱਲ ਦੱਸੀ। ਹਰਨੇਕ ਨੇ ਧਰਵਾਸ ਦਿੱਤਾ, ਪਰ ਸੁਲਵਾ ਦੀ ਜਿੱਦ ਉਸ ਨੂੰ ਦਿਮਾਗੀ ਤੌਰ ਤੇ ਪਾਗਲ ਕਰ ਰਹੀ ਸੀ। ਉਹ ਇਸ ਸ਼ਬਦ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਇੱਕ ਦਿਨ ਉਸ ਦੀ ਘਰਵਾਲੀ ਤੇ ਬੱਚੇ ਪੇਕੇ ਗਏ ਹੋਏ ਸਨ। ਸੋਹਣ ਦਾ ਸਾਲਾ ਆਇਆ ਸੀ ਬਲਦ ਗੱਡੀ ਤੇ ਲੈਣ। ਉਸ ਸ਼ਾਮ ਉਸਨੇ ਸੁਲਵਾ ਨੂੰ ਘਰੇ ਆਉਣ ਦਾ ਸੁਨੇਹਾ ਘੱਲਿਆ। ਡੇਰੇ ਤੋਂ ਉਸ ਦਾ ਘਰ ਜ਼ਿਆਦਾ ਦੂਰ ਨਹੀਂ ਸੀ। ਉਹ ਵੀ ਨਾਥ ਦੇ ਸੌਣ ਤੋਂ ਬਾਅਦ ਚੋਰੀ ਛਿਪੇ ਉਸ ਕੋਲ ਆ ਪਹੁੰਚੀ। ਸੋਹਣ ਨੇ ਹਰਨੇਕ ਨੂੰ ਪਹਿਲਾਂ ਹੀ ਘਰ ਸੱਦ ਰੱਖਿਆ ਸੀ। ਦੋਵਾਂ ਨੇ ਦਾਰੂ ਦੀ ਇੱਕ ਇੱਕ ਬੋਤਲ ਪੀਤੀ। ਉਹਨਾਂ ਨੂੰ ਪਤਾ ਸੀ ਜਿਸ ਕੰਮ ਨੂੰ ਉਹਨਾਂ ਨੇ ਨੇਪਰੇ ਚੜਾਉਣਾ, ਉਸ ਦੇ ਲਈ ਹਿੰਮਤ ਚਾਹੀਦੀ ਸੀ। ਸੁਲਵਾ ਨੂੰ ਮੰਜੇ ਤੇ ਬਿਠਾ ਸੋਹਣ ਨੇ ਮਾਫੀ ਮੰਗੀ। ਉਸ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜਿਆ। ਸੋਹਣ ਦੇ ਹੱਥ ਕੰਬ ਰਹੇ ਸੀ। ਅਚਾਨਕ ਉਸ ਦਾ ਹੱਥ ਤੇੜ 'ਚ ਟੰਗੀ ਛੁਰੀ ਤੇ ਗਿਆ। ਗਿਰਸ਼ ਗਿਰਸ਼ ਦੀ ਆਵਾਜ਼ ਜਿਵੇਂ ਵਿਹੜਾ ਲਾਲ ਕਰ ਦਿੱਤਾ। ਮੰਜੇ ਤੇ ਪਈ ਲੋਥ ਵੱਲ ਦੇਖ ਹਰਨੇਕ ਦੇ ਵੀ ਪੈਰ ਕੰਬ ਗਏ। ਸੋਹਣ ਨੂੰ ਪਤਾ ਸੀ ਵੀ ਉਸਨੇ ਇੱਕ ਨਹੀਂ ਦੋ ਜਾਨਾਂ ਨੂੰ ਹਾਰਿਆ ਸੀ। ਉਸ ਦੇ ਵਿੱਚ ਵੀ ਉੱਠਣ ਦੀ ਹਿੰਮਤ ਨਹੀਂ ਸੀ। ਕੁਝ ਸਮੇਂ ਬਾਅਦ ਦੋਨਾਂ ਨੇ ਨਿੰਮ ਦੀ ਜੜ ਦੇ ਕੋਲ ਪੰਜ ਛੇ ਫੁੱਟ ਡੂੰਘਾ ਟੋਆ ਪੁੱਟਿਆ। ਸੁਲਵਾ ਦੀ ਲੋਥ ਨੂੰ ਉਸ ਅੰਦਰ ਦਬਾ ਕੇ ਉਸਨੇ ਦੋਵੇਂ ਹੱਥ ਜੋੜ ਮਾਫੀ ਮੰਗੀ।
ਹਰਨੇਕ ਵੀ ਆਪਣੇ ਆਪ ਨੂੰ ਕਤਲ ਦਾ ਭਾਗੀਦਾਰ ਸਮਝਦਾ ਹੋਇਆ ਦੋਵੇਂ ਹੱਥ ਜੋੜ ਕੇ ਖੜਾ ਸੀ। ਉਹ ਕਾਲੀ ਕਹਿਰ ਦੀ ਰਾਤ ਬਹੁਤ ਲੰਮੀ ਹੋ ਗਈ ਸੀ। ਸਵੇਰ ਹੁੰਦੇ ਹੀ ਡੇਰੇ ਵਿੱਚੋਂ ਘੁਸਰ-ਮੁਸਰ ਉਹਨਾਂ ਤੱਕ ਵੀ ਪਹੁੰਚੀ। ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ। ਨਾਥ ਨੂੰ ਸੁਲਵਾ ਦਾ ਅਜਿਹਾ ਸਦਮਾ ਲੱਗਾ ਕਿ ਬਿਮਾਰ ਪੈ ਗਿਆ। ਥੋੜੇ ਦਿਨਾਂ ਬਾਅਦ ਪੂਰਾ ਹੋ ਗਿਆ। ਡੇਰੇ ਦੀ ਟੁੱਟੀ ਮਮਟੀ ਤੇ ਬੈਠਾ ਸੋਹਣ ਸੋਚ ਰਿਹਾ ਸੀ ਕਿ ਉਸ ਨੂੰ ਪੱਚੀ ਸਾਲ ਪਹਿਲਾਂ ਕੀਤੇ ਗੁਨਾਹ ਦੀ ਸਜ਼ਾ ਮਿਲ ਰਹੀ ਆ। ਉਸ ਦੇ ਹੱਥੋਂ ਬਹੁਤ ਵੱਡਾ ਗੁਨਾਹ ਹੋਇਆ ਸੀ। ਜੋ ਕੁਝ ਉਸ ਦੇ ਘਰ ਵਿੱਚ ਵਾਪਰ ਰਿਹਾ ਸੀ, ਉਹ ਸੁਲਵਾ ਦੀ ਰੂਹ ਸੀ। ਸਰਾਪੀ ਭਟਕੀ ਰੂਹ, ਕਹਿੰਦੇ ਮਰਦੇ ਦਮ ਤੱਕ ਪਿੱਛਾ ਨਹੀਂ ਛੱਡਦੀ। ਸਵੇਰ ਹੋਈ ਘਰ ਵੱਲ ਮੁੜ ਪਿਆ। ਘਰ ਨਹੀਂ ਹੁਣ ਤੱਕ ਖੰਡਰ ਬਣ ਗਿਆ ਸੀ। ਘਰ ਪਹੁੰਚ ਮੰਜੇ ਤੇ ਟੇਢਾ ਹੋਇਆ ਹੀ ਸੀ ਕਿ ਉਹਨਾਂ ਦਾ ਗਵਾਂਢੀ ਸੀਤਾ ਹਫਦਾ ਹੋਇਆ ਆ, ਤਾਇਆ, ਗੁਰਨਾਮ ਵੀਰੇ ਦਾ ਐਕਸੀਡੈਂਟ ਹੋ ਗਿਆ ਹੈ ਸ਼ਹਿਰ ਦੇ ਬਾਹਰ ਵਾਲੇ ਚੌੜੇ ਪੁਲਾਂ ਕੋਲ। ਕਹਿੰਦੇ ਨੇ ਵੀਰਾ ਥਾਈਂ ਮੁੱਕ ਗਿਆ। ਸਿਰੇ ਜੇ ਸੁਭਾਅ ਦਾ ਸੀਤਾ ਇੱਕੋ ਸਾਹੇ ਬੋਲੀ ਗਿਆ। ਸੋਹਣ ਦੇ ਜਿਵੇਂ ਕੰਨ ਬੋਲੇ ਤੇ ਅੱਖਾਂ ਦੀ ਰੋਸ਼ਨੀ ਚਲੀ ਗਈ ਹੋਵੇ। ਉਸ ਦਿਨ ਤੋਂ ਬਾਅਦ ਕਿਸੇ ਨੇ ਸੋਹਣ ਨੂੰ ਪਿੰਡ 'ਚ ਨਹੀਂ ਦੇਖਿਆ। ਕਿਸੇ ਨੇ ਹਿੰਮਤ ਕਰਕੇ ਸੋਹਣ ਦਾ ਘਰ ਆਪਣੇ ਕਬਜ਼ੇ ਵਿੱਚ ਲੈ ਲਿਆ, ਪਰ ਸਾਲ ਦੇ ਅੰਦਰ ਹੀ ਉਸਦਾ ਵੱਡਾ ਮੁੰਡਾ ਕੁਆਰਾ ਹੀ ਸਿਰਫ ਕੰਨ ਦਰਦ ਕਰਕੇ ਦੁਨੀਆ ਤੋਂ ਕੂਚ ਕਰ ਗਿਆ। ਖੰਡਰ ਹੋਏ ਘਰ ਵਿੱਚ ਪਿੰਡ ਵਾਲਿਆਂ ਨੇ ਰਲ ਮਿਲ ਕੇ ਪਾਠ ਕਰਾਇਆ। ਬੜੇ ਸਾਲਾਂ ਬਾਅਦ ਸਭ ਦੀ ਸਹਿਮਤੀ ਨਾਲ ਉੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਗਈ। ਦਿਨ ਰਾਤ ਸਪੀਕਰਾਂ ਵਿੱਚ ਗ੍ਰੰਥੀ ਵੱਲੋਂ ਕੰਠ ਕੀਤੇ ਪਾਠ ਸੁਣਦੇ ਤਾਂ ਲੋਕਾਂ ਦੇ ਮਨ 'ਚ ਪੈਦਾ ਹੋਇਆ ਖੌਫ ਘਟਣ ਲੱਗਾ। ਉੱਥੇ ਸਮੇਂ-ਸਮੇਂ ਤੇ ਧਾਰਮਿਕ ਸਮਾਗਮ ਕਰਵਾਏ ਗਏ। ਬੇਸ਼ੱਕ ਉਸ ਤੋਂ ਬਾਅਦ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਰਾਤ ਦੇ ਦੂਜੇ ਪਹਿਰ ਕਦੇ-ਕਦੇ ਰੋਣ ਦੀਆਂ ਆਵਾਜ਼ਾਂ ਸੁਣਦੀਆਂ ਨੇ। ਕੁੱਤੇ ਜ਼ੋਰ-ਜ਼ੋਰ ਦੀ ਭੌਂਕਦੇ ਨੇ। ਕਹਿੰਦੇ ਨੇ ਚੰਗੇ ਮਾੜੇ ਕਰਮਾਂ ਦੇ ਲੇਖੇ ਇਨਸਾਨ ਇਸੇ ਜਹਾਨ ਵਿੱਚ ਭੁਗਤ ਕੇ ਜਾਂਦਾ ਹੈ। ਬਹੁਤ ਸਾਰੀਆਂ ਘਟਨਾਵਾਂ ਕਾਲਪਨਿਕ ਨਹੀਂ ਹੁੰਦੀਆਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਕਹਾਣੀ ਸੁਣਨ ਦੇ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।